'ਚ ਮੀਂਹ ਪਿਆ, ਕਿਹੜਿਆਂ ਕਿਹੜਿਆਂ 'ਚ ਨਹੀਂ, ਇਹ ਵੀ ਦੱਸਿਓ। ਬਾਕੀ ਸੀਜ਼ਨ ਤਕਰੀਬਨ ਖਤਮ ਹੋ ਹੀ ਚੱਲਿਆ ਤੂੜੀਆਂ ਤਾੜੀਆਂ ਦਾ, ਕਣਕਾਂ ਕੁਣਕਾਂ ਦਾ, ਤੇ ਹੁਣ ਪੈਲੀਆਂ ਪੂਲੀਆਂ ਵਾਹੁਣ ਡਏ ਆ। ਆਹ ਆਪਣੀ ਫਸਲ ਭੂਕਾਂ ਜਿਹੜੀਆਂ ਸੁੱਕ ਚੱਲੀਆਂ ਵਾ, ਸੁੱਕੀਆਂ ਭੂਕਾਂ ਵੱਢਾਂਗੇ, ਫਿਰ ਤੁਹਾਨੂੰ ਇਹ ਵੀ ਨਾਲ ਨਾਲ ਦੱਸਾਂਗੇ ਵੀ ਕਿੱਦਾਂ ਤਜਰਬਾ ਇਹਦਾ ਗੰਢਿਆਂ ਦਾ। ਕਿਉਂਕਿ ਇੱਕ ਵੀਰ ਨੇ ਕਮੈਂਟ ਕੀਤਾ ਸੀ ਵੀ ਜਿਹੜੇ ਜ਼ਿਆਦਾ ਬੰਦੇ ਗੰਢੇ ਲਾਉਂਦੇ ਨਾ, ਅਕਸਰ ਹਰ ਇੱਕ ਫਸਲ ਦਾ ਆਪੋ ਆਪਣਾ ਤਜਰਬਾ ਹੁੰਦਾ ਵਾ। ਅਸੀਂ ਤੇ ਆ ਪਹਿਲਾਂ ਲਾਉਂਦੇ ਹੁੰਦੇ, ਸਾਡੇ ਗੰਢੇ ਖਰਾਬ ਹੋ ਜਾਂਦੇ ਸੀ। ਤੇ ਹੁਣ ਕਿਸੇ ਵੀਰ ਨੂੰ ਪੁੱਛਿਆ ਸੀ, ਉਹ ਆਂਹਦਾ ਵੀ ਗੰਢਿਆਂ ਦੀਆਂ ਭੂਕਾਂ ਜਿਹੜੀਆਂ ਐਂ ਸੁੱਕਣ ਦੇਣੀਆਂ, ਜਿਸ ਤਰ੍ਹਾਂ ਆਪਾਂ ਲਸਣ ਦੀਆਂ ਸੁੱਕਣ ਦਿੰਦੇ, ਫਿਰ ਗੰਢਾ ਖਰਾਬ ਨਹੀਂ ਹੁੰਦਾ। ਹੁਣ ਵੇਖਦੇ ਯਾਰ ਕਿ ਤਜਰਬਾ ਕਰਕੇ ਵੀ ਹੁੰਦਾ ਕਿ ਨਹੀਂ ਹੁੰਦਾ, ਇਹ ਵੀ ਤੁਹਾਨੂੰ ਨਾਲ ਨਾਲ ਦੱਸਾਂਗੇ। ਹਾਂ, ਲਿਸ਼ਕਾ ਦੇ ਯਾਰ। ਹੁਣ ਆਪਾਂ ਆ ਗਿਆ ਤੁਹਾਡਾ ਏ ਜਿੰਮੀ। ਚਲੋ ਇੱਧਰ ਆਓ, ਚਲੋ ਇੱਧਰ, ਇੱਧਰ। ਕਰਦਾ ਤੁਹਾਡਾ ਇਲਾਜ। ਬਸ ਰਹਿ ਗਿਆ ਆਪਣਾ ਥੋੜ੍ਹਾ ਹੀ ਕੰਮ ਮੰਡੀ ਦਾ ਹੁਣ। ਜਿੰਮੀ, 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 ਜਿੰਮੀ। ਚੱਕੇ ਲੱਗ ਗਏ ਆ, ਚੱਕਿਆਂ ਤੋਂ ਬਾਅਦ ਚ।
ਪਾ ਲੈ ਆ, ਜੇ ਹੋਊਗੀ ਤੇ ਪਾ ਦਾਂਗੇ, ਨਹੀਂ ਤੇ ਫਿਰ ਵਾਪਸ ਲੈ ਜਾਇਓ ਟਰੈਕਟਰ ਤੇ।
ਯਾਰ ਕਿਸੇ ਵੀਰ ਨੇ ਆਪਣੇ ਨੇ ਯਾਰ ਕਿਸੇ ਪਤਾ ਨਹੀਂ ਬੀੜੀ ਬੂੜੀ ਪੀਤੀ ਆ ਵੀ ਕੀ ਸਿਸਟਮ ਕੀਤਾ।
ਕੰਬਦੀ ਆ ਗਾਂ।
ਵਿਚਾਰੇ ਦੇ ਦੋ ਡੰਗਰ। ਅੱਗ ਲਾ ਕੇ ਇੱਥੇ ਅੱਗ ਲਾ ਕੇ ਪਤਾ ਨਹੀਂ ਕਿਸੇ ਨੇ ਸ਼ਰਾਰਤ ਕੀਤੀ, ਕੀ ਚੱਕਰ ਸੀ ਤੇ ਐ ਪੂਰਾ ਇਹਦੇ ਨਾਲ ਫਿੜਕੇ ਦੇ ਕਾਨੇ ਕੂਨੇ ਕਾਹ ਕੂ ਲੱਗੇ ਸੀ। ਆਹ ਵੀਰ ਆਪਣਾ ਬਲਰਾਜ ਸਿੰਘ। ਤੇ ਅਜੇ ਇਹਨੇ ਮੈਨੂੰ ਸ਼ੱਕ ਲੋਨ ਲੈ ਕੇ ਨਾ, ਕਹਿੰਦਾ 10 ਕੁ ਦਿਨ ਹੀ ਹੋਏ ਆ ਵੀ ਡੰਗਰ ਖਰੀਦੇ ਸੀ। ਤੇ ਬਹੁਤ ਤਗੜੀ ਮਾੜੀ ਗੱਲ ਹੋਈ ਸਾਡੇ ਸਾਰੇ ਪਿੰਡ ਵਾਸਤੇ।
ਕਿੱਦਾਂ ਕੀ ਚੱਕਰ ਬਣਿਆ ਵੀਰੇ, ਤੈਨੂੰ ਕਿੱਦਾਂ ਸਮਝ ਲੱਗੀ ਕੋਈ ਗੱਲ?
ਨਹੀਂ ਵੀਰ, ਸਾਨੂੰ ਨਾ, ਅਸੀਂ ਤੇ ਰਾਤ ਇੱਥੇ ਹਨੇਰੇ ਤੂੜੀ ਬਣਾ ਕੇ, ਆਹ ਵੀਰ ਬਣਾਉਣ ਡਿਆ ਤੂੜੀ। ਤੇ ਇੱਥੇ ਡੰਗਰਾਂ ਨੂੰ ਇਹਨਾਂ ਨੂੰ ਪਾਣੀ ਢਾਹ ਕੇ ਤੇ ਗਏ ਆ ਤੇ ਇਹ 15-20 ਮਿੰਟਾਂ ਦੇ ਬਾਅਦ ਹੀ ਸਾਨੂੰ ਪਤਾ ਲੱਗ ਗਿਆ ਵੀ ਅੱਗ ਜਦੋਂ ਲੱਗ ਗਈ, ਪਤਾ ਨਹੀਂ ਕੀ ਘਟਨਾ ਬਣੀ, ਰੱਬ ਹੀ ਜਾਣਦਾ ਇਹ ਤੇ।
ਅੱਛਾ, ਇਹ ਲੋਨ ਲਾਨ ਵੀ ਲਿਆ ਤੁਸੀਂ?
ਮੈਂ 2-2.5 ਲੱਖ ਦਾ ਲੋਨ ਲੈ ਕੇ ਤੇ ਹੁਣ ਹੀ ਇਹ ਡੰਗਰ ਪਾਏ ਸੀ। ਅੱਛਾ ਜੀ। ਚੱਲ ਆਪਦਾ ਗੁਜ਼ਾਰਾ ਕਰਦੇ ਆਂ। ਹਾਂ। ਤੇ ਪਰ ਆਹ ਜਿਹੜਾ ਹੁਣ ਭਾਣਾ ਵਾਪਰ ਗਿਆ, ਹੁਣ ਤੇ ਲੋਨ ਤਾਰਨਾ ਵੀ ਔਖਾ ਹੋ ਜਾਣਾ ਹੈ ਜੀ।
ਨਹੀਂ, ਇਹ ਤਾਂ ਬਹੁਤ ਮਾੜੀ ਗੱਲ ਹੋਈ ਹੈ ਜੀ। ਇਹੋ ਜਿਹਾ ਕੰਮ ਤੇ ਕੋਈ ਵੈਸੇ ਹੀ ਨਹੀਂ ਸੋਚ ਸਕਦਾ। ਚਲੋ, ਆਹ ਡੰਗਰਾਂ ਦਾ ਜ਼ਿਆਦਾ ਵੇਖੋ, ਬੇਜ਼ਬਾਨ ਆ ਵਿਚਾਰੇ, ਕਿੰਨਾ ਸੜਦੇ ਰਹੇ ਰਾਤ।
ਖਤਮ ਹੋ ਗਏ, ਹੋ ਗਏ, ਹੋ ਗਏ, ਉਹ ਉਦੋਂ ਜ਼ਿਆਦਾ ਖਤਮ ਆ।
ਚਲੋ ਵੀਰ ਜੀ, ਵੱਧ ਤੋਂ ਵੱਧ ਇਹਦਾ ਨੰਬਰ ਆਪਾਂ ਤੁਹਾਨੂੰ ਦਵਾਂਗੇ ਵੀਡੀਓ ਦੇ ਵਿੱਚ, ਤੇ ਕੋਈ ਵੀਰ ਇਹਦੀ ਮਦਦ ਕਰ ਸਕਦਾ ਹੋਵੇ ਤੇ ਜ਼ਰੂਰ ਕਰੇ, ਕਿਉਂਕਿ ਮਾਤੜ ਬੰਦਾ ਵਾ। ਤੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ, ਕੋਈ ਜਿਸ ਤਰ੍ਹਾਂ ਲੰਗਰ ਦੇ ਵਿੱਚ ਕੋਈ 10 ਰੁਪਈਏ, 20 ਰੁਪਈਏ, ਇਹ ਨਾ ਸੋਚਿਓ ਵੀ 10 ਰੁਪਈਏ, ਕਿਉਂਕਿ ਜਿਹੜੇ ਬੰਦੇ ਨੇ ਆਪਦੇ ਕਿਰਤ ਦੇ ਵਿੱਚੋਂ 10 ਰੁਪਈਏ ਦਿੱਤੇ, ਉਹ ਲੱਖ ਰੁਪਈਏ ਵਰਗੇ ਹੁੰਦੇ ਆ। ਤੇ ਦਹਾਂ ਦਹਾਂ ਨਾਲ ਬਹੁਤ ਕੁਛ ਹੋ ਜਾਂਦਾ ਵਾ। ਤੇ ਕਿਸੇ ਵੀਰ ਨੇ ਜਿੱਦਾਂ ਵੀ ਹੋਈ, ਤੁਸੀਂ ਆਪਦਾ ਨੰਬਰ ਬੋਲ ਦਿਓ ਵੀਰ ਜੀ, ਵੀ ਕੋਈ ਵੀਰ ਗੂਗਲ ਪੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਦਦ ਕਰਦਾ ਹੋਵੇ, ਕਰ ਸਕਦਾ ਹੋਵੇ, ਕੋਈ 10 ਦੀ, 20 ਦੀ, 100 ਦੀ, 50 ਦੀ, ਸਾਰਿਆਂ ਦਾ ਹੱਥ ਜੋੜ ਕੇ ਬੇਨਤੀ ਆ ਵੀ ਜ਼ਰੂਰ ਮਦਦ ਕਰੀਏ, ਕਿਉਂਕਿ ਜਦੋਂ ਕਿਸਾਨ ਨੂੰ ਇੱਕ ਨਾਲ ਫਸਲ ਤੇ ਇੱਕ ਨਾਲ ਇਹ ਦੁੱਧ ਦਾ ਕੰਮ ਮਾੜਾ ਮੋਟਾ ਚੱਲਦਾ ਹੋਵੇ ਤੇ ਜਿਹੜਾ ਪਰਿਵਾਰ ਦਾ ਗੁਜ਼ਾਰਾ ਚੱਲਦਾ ਰਹਿੰਦਾ ਵਾ। ਤੇ ਦੱਸਿਓ ਭਾਜੀ ਆਪਣਾ ਨੰਬਰ।
97812 99470।
ਇਹ ਤੇ ਚੱਲਦਾ ਗੂਗਲ ਪੇ?
ਹਾਂਜੀ, 97812 99470।
ਮੇਰੇ ਵੀਰ, ਕੋਈ ਵੀ ਵੀਰ ਕੁਛ ਵੀ ਹੋਵੇ, ਜਿੰਨਾ ਵੀ ਤਿਲ ਫੁੱਲ ਆ, ਸਾਰੇ ਜਣੇ ਇਹਦੀ ਮਦਦ ਕਰਕੇ ਵੀਰ ਦੀ ਤੇ ਕੁਛ ਨਾ ਕੁਛ ਬਾਂਹ ਫੜੀਏ, ਕਿਉਂਕਿ ਬਹੁਤ ਆਸਾਂ ਮੁਰੀਦਾਂ ਹੁੰਦੀਆਂ ਵਾ ਸਾਰਿਆਂ ਨੂੰ ਫਸਲ ਤੇ, ਜਾਨਵਰਾਂ ਤੇ, ਕਿਉਂਕਿ ਦੁੱਧ ਪਾ ਕੇ ਗੁਜ਼ਾਰਾ ਕਰਦੇ ਘਰ ਦਾ। ਤੇ ਕਿਸੇ ਨੇ ਬਹੁਤ ਮਾੜੀ ਗੱਲ ਕੀਤੀ ਆ। ਚਲੋ, ਜਿਹੜੀ 100 ਗੱਲ ਹੋਈ, ਜਿਹੜੀ ਬੇਜ਼ਬਾਨਾਂ ਨਾਲ ਧੱਕਾ ਹੋ ਗਿਆ, ਤੁਸੀਂ ਆਪ ਵੇਖੋ ਵੀਡੀਓ ਦੇ ਵਿੱਚ ਵੀ ਕਿੱਦਾਂ ਸਾਰੇ ਸੜੇ ਪਏ ਆ। ਇਹ ਨਾ ਵਿਚਾਰੇ ਮਰਿਆਂ ਜੋਗੇ ਤੇ ਨਾ ਜੀ।
ਉਹ ਗਾਂ ਨੂੰ ਤੇ ਸਾਹ ਹੀ ਮਸਾਂ ਆਉਂਦੇ ਆ।
ਉਹਦਾ ਮੂੰਹ ਸਾਰਾ ਸੜ ਗਿਆ ਨਾ।
ਜ਼ਿਆਦਾ ਮੂੰਹ ਸੜ ਗਿਆ।
ਕੰਬੀ ਵੀ ਜਾਂਦੀ ਨਾਲ।
ਕਿਉਂਕਿ ਜੇ ਆਖੀਏ ਕਿਸੇ ਨੇ ਲਾਈ ਅੱਗ, ਇੱਧਰ ਵੀ ਪਾਣੀ ਆ, ਦੂਰ ਦੂਰ ਤੱਕ ਕੋਈ ਸਿਸਟਮ ਨਹੀਂ ਹੈਗਾ, ਜਾਂ ਤੇ ਕੋਈ ਨਸ਼ੇ ਨੁਸ਼ੇ ਵਾਲੇ ਬੰਦੇ ਨੇ ਇਹ ਖੇਡ ਖੇਡੀ ਆ। ਹੁਣ ਕਿਸੇ ਦਾ ਨਾਂ ਤੇ ਨਾਂ ਲਾ ਹੀ ਸਕਦੇ ਆ। ਬਸ ਆਹ ਹੀ ਸਿਸਟਮ ਤੁਹਾਡੇ ਸਾਹਮਣੇ ਸਾਰਾ ਦਿਖਾਇਆ ਆਪਾਂ, ਤੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਵੀਰ ਦੀ ਮਦਦ ਕਰੀਏ।
ਇੱਕ ਤੇ ਪਾਣੀ ਮਾਰਤਾ ਵਾ। क्या करके आए तू? दिखा इधर। ਆ ਕੱਛੂ, ਕੱਛੂ ਕੱਢੀਂ ਬਾਹਰ।
اک نے پانی ماردا، دوجا دھوندا اے۔
دوجا بڑی ریجھ نال دھون ڈیا منڈا۔ میرے حساب نال بابے نے ٹائم نال گھلایا سی، جا کے پیلی پولی واہیو تے آپاں ٹریکٹر ٹروکٹر ای مساں دھونے اوہناں دے آؤن تک۔
پیلی تے وگ گئی 75 ہارس پاور۔ آہ 90 آ۔
آہ 90 90 نہیں، آہ ایجنسی آ۔
ایہہ ہل پٹو آ، ہل پٹو۔
آہ ਏਜੰਸੀ والیاں دا وا، آہ ਡੈਮੋ ای آیا فیر 10 دن لئی۔ آہ 10 کو دن لئی لیاندا پیلی پولی، اوہنوں فیر دے آؤنا آپاں۔
ایہہ ہل پٹن کہندے ایہنوں ٹریکٹر۔
ہل ویکھ لو ایہدے گلے ہل۔
پٹ پٹ کے سٹی جاندا، اوہدے گلے کدھر ہونا ہل۔ ہور کہندا میرے مگر 16 ہل پاؤ، 15 وی نہیں۔
جداں مرضی آ ٹریکٹر لشکدے زیادے آ۔
تہاڈے نویں اوہ ویکھ لا تے آہ ویکھ لا۔
اوہ ٹریکٹر تھوڑے گھٹا زیادہ چمکدا۔
ساڈے 1 گھنٹے گھنٹے 4-4 گھنٹے چلے دا۔ بھیج دینے بھا جی۔
تیل پا لیا اک واری۔
ڈنگر ہور آ گئے تیرے پنج۔ ڈنگر پنج ہور آ گئے، پار لنگھاؤن چلیا میں۔
ایہہ کو وگن ڈیا۔
بھر کے لیا؟ نہیں نہیں، بھر کے کاہتوں لیاؤنا، آپاں روٹی کھان جانا، بھین دی پوری پکاؤنا۔
رانی سندرا موگے ہن سارا کم ایہدا ہو گیا ریڈی سٹیڈی۔ تے ہل کدی آپدی اک قسط کھا جاندی سال بعد۔ 50,000 روپیہ لگ گیا تے فیر ہن جھونے جھانے دا ਸੀਜ਼ਨ لوا جوگی ودھیا۔ سارا سامان سمون چینج کرتا وا۔ تے باقی جداں جداں وی ہویا، اج دا ولاگ تے چھوٹا جیہا ای ہونا، کیونکہ باہلا کم کاج، میں وی کتے پاسے گیا سی۔ تے چلو ودھیا۔ تے اپنا تہاڈے نال گل کرنی، جیہڑی اج آپاں ڈنگراں دی ویڈیو پائی سی، تے اوہ کئی ویراں دے فون آئے، کئیاں نے میسج کیتے، تے سارے ویر چلو جنا وی ہو سکے ویر دا آپاں ودھ توں ودھ تل فل پا کے سیوا جیہڑی آ کریے، تاں جو ویر دا جیہڑا وا کوئی دو چار ڈنگر لے کے دے سکیے تے اوہدا گزارا ہو سکے تے فیر اوہدا کم شروع ہو سکے۔ اس کر کے میرے ویر جنی وی ہو سکے ویر دی مدد کرو۔
ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਮਦਦ ਕਰੋ ਮੇਰੇ ਵੀਰ। ਤੇ ਬਾਕੀ ਚਲੋ ਪਰਮਾਤਮਾ ਦੇ ਹੱਥ ਵੱਸ, ਉਹਨੇ ਹੀ ਦੇਣਾ। ਜੇ ਆਪਾਂ ਆਪਦੇ ਕੰਮ ਦੇ ਵਿੱਚੋਂ 10, 20, 30 ਰੁਪਈਏ ਜਿੰਨੇ ਵੀ ਪਾ ਸਕੀਏ, ਇੱਕ ਹਿਸਾਬ ਦਾ ਵੀ ਲੰਗਰ ਹੀ ਹੁੰਦਾ ਵਾ, ਕਿਉਂਕਿ ਪਰਮਾਤਮਾ ਨੇ ਇਹੋ ਚੀਜ਼ ਤੇ ਸਿੱਖਾਂ ਨੂੰ ਬਖਸ਼ੀ ਆ ਵੀ ਜੇ ਕਿਸੇ ਤੋਂ ਹੈਗੇ ਆ 10 ਰੁਪਈਏ ਤੇ ਉਹ ਦਸਵੰਧ ਕੱਢ ਕੇ ਆਪਦੀ ਕਮਾਈ ਦੇ ਵਿੱਚੋਂ ਇਹੋ ਜਿਹੇ ਕੰਮਾਂ 'ਤੇ ਲਾਓ ਵੀ ਜਿਹਦਾ ਤੁਹਾਡੇ ਸਾਹਮਣੇ ਲੱਗਦਾ ਹੋਰ ਵੀ ਕੰਮਾਂ 'ਤੇ ਆਪਾਂ ਖਰਚੇ ਕਰਦੇ ਹੀ ਹਾਂ। ਤੇ ਜੇ ਇੱਦਾਂ ਹੋ ਸਕੇ ਵੀ ਆਪਾਂ ਇੱਕ ਦੂਜੇ ਵੀਰ ਦੀ ਹੈਲਪ ਕਰ ਸਕੀਏ, ਕਿਉਂਕਿ ਦਸਵੰਧ ਜਿਹੜਾ ਸੀ ਗੁਰੂ ਮਹਾਰਾਜ ਨੇ ਇਸੇ ਕਰਕੇ ਬਣਾਇਆ ਸੀ ਵੀ ਆਪਾਂ ਜਦੋਂ ਵੀ ਆਪਦੀ ਫਸਲ ਜਾਂ ਕੋਈ ਵੀ ਕਾਰੋਬਾਰ ਕਰਦੇ, ਉਹਦੇ ਵਿੱਚੋਂ ਦਸਵੰਧ ਕੱਢ ਕੇ ਕਿਸੇ ਨਾ ਕਿਸੇ ਵੀਰ ਦੀ ਹੈਲਪ ਕਰਨੀ ਆ। ਤੇ ਉਹ ਆਪਾਂ ਹੁਣ ਜਿੰਨਾ ਵੀ ਹੋ ਸਕੇ, ਕੋਈ ਜੇ ਆਪਾਂ ਇੱਕ ਇੱਕ ਰੁਪਈਆ ਵੀ ਇਕੱਠਾ ਕਰੀਏ, ਜੇ ਲੱਖ ਬੰਦੇ ਨੇ ਵੇਖ ਲਿਆ ਤੇ ਆਪਣੀ ਵੀਡੀਓ ਲੱਖ ਇੱਕ ਬੰਦੇ ਨੇ ਵੇਖ ਲਈ ਤੇ ਇੱਕ ਇੱਕ ਰੁਪਈਆ ਵੀ ਬੰਦਾ ਪਾਵੇ ਤੇ ਲੱਖ ਰੁਪਈਆ ਇਕੱਠਾ ਹੋ ਜਾਂਦਾ। ਇਸ ਕਰਕੇ ਮੇਰੇ ਵੀਰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਿਉਂਕਿ ਰੁਪਈਏ ਨਾਲ ਆਪਾਂ ਭਾਵੇਂ ਦਿਹਾੜੀ ਦੱਪਾ ਵੀ ਕਰਦੇ ਹਾਂ, ਇੱਕ ਇੱਕ ਰੁਪਈਆ ਵੀ ਦੇਵਾਂਗੇ ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ ਤੇ ਜੁੜਦਾ ਜੁੜਦਾ ਇੱਕ ਇੱਕ ਰੁਪਈਆ ਜਿਹੜਾ ਵੀਰ ਦੀ ਕਾਫੀ ਹੈਲਪ ਹੋ ਜਾਣੀ ਹੈ। ਇਸ ਕਰਕੇ ਮੇਰੇ ਵੀਰ, ਸਾਰੇ ਵੀਰਾਂ ਨੂੰ ਅਪੀਲ ਆ ਵੀ ਜਿੰਨੇ ਜੋਗੇ ਹੋਈਏ, ਨੰਬਰ ਉੱਤੇ ਸ਼ੇਅਰ ਕੀਤਾ ਵੀਰ ਦਾ, ਵਿੱਚ ਬੋਲਿਆ ਵੀ ਆ, ਤੇ ਜਿੰਨਾ ਵੀ ਹੋ ਸਕੇ ਆਪਾਂ ਇਸ ਸੇਵਾ ਦੇ ਵਿੱਚ ਜਿਹੜਾ ਆਪਦਾ ਯੋਗਦਾਨ ਪਾਈਏ ਤਾਂ ਕਿ ਉਹ ਵੀਰ ਦੀ ਹੈਲਪ ਹੋ ਸਕੇ, ਚਲੋ ਕਾਰੋਬਾਰ ਚੱਲ ਸਕੇ। ਬਾਕੀ ਜਿਹੜਾ ਦੇਣਾ ਵਾ ਉਹ ਮਾਲਕ ਦੇ ਵੱਸ ਆ, ਆਪਾਂ ਤਾਂ ਇੱਕ ਦੂਜੇ ਦੀ ਮਦਦ ਕਰ ਸਕਦੇ ਹਾਂ ਇਨਸਾਨੀਅਤ ਦੇ ਤੌਰ 'ਤੇ। ਪਰਮਾਤਮਾ ਨੇ ਦੇਣਾ ਤੇ ਉਹਨੇ ਆਪਣੇ ਆਪ ਹੀ ਝੋਲੀਆਂ ਭਰ ਦੇਣੀਆਂ, ਆਪਾਂ ਨੂੰ ਪਤਾ ਵੀ ਨਹੀਂ ਲੱਗਣਾ। ਇਸ ਕਰਕੇ ਆਪਾਂ ਨੂੰ ਸਿੱਖ ਕੌਮ ਨੂੰ ਬਣਾਇਆ ਹੀ ਉਹਨਾਂ ਨੇ, ਜਦੋਂ ਸਿਖਾਈ ਵੀ ਹੈਲਪ ਕਰਨੀ ਇੱਕ ਦੂਜੇ ਦੀ, ਤੇ ਆਪਾਂ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਹੈਲਪ ਕਰੀਏ। ਤੇ ਕਈ ਵੀਰਾਂ ਨੇ ਅੱਜ ਪੈਸੇ ਪਵਾਏ ਆ, 500 ਰੁਪਈਆ ਇੱਕ ਵੀਰ ਨੇ ਆਪਣੇ, ਸਿਮਰਨਜੀਤ ਸਿੰਘ ਮੋਗਾ ਤੋਂ ਆ ਵੀਰ ਜੀ, ਆਪਾਂ ਨੂੰ ਮਿਲ ਕੇ ਵੀ ਗਏ, ਉਹਨਾਂ ਨੇ ਆਪਾਂ ਨੂੰ 500 ਰੁਪਈਆ ਦਿੱਤਾ ਤੇ ਆਪਾਂ ਵੀਰ ਨੂੰ ਅਗਾੜੀ ਗੂਗਲ ਪੇ ਕੀਤਾ ਵਾ। ਤੇ ਇੱਦਾਂ ਹੀ ਵੀਰ ਜਿਹੜੇ ਵੀ ਹੋਣਗੇ, ਕੋਈ 500, ਕੋਈ 100, ਕੋਈ 10, ਕੋਈ 50, ਜਿੰਨੇ ਵੀ ਹੋਣ, ਹੌਲੀ ਹੌਲੀ ਕਰਕੇ ਆਪਾਂ ਉਹਦੀ ਵੀਰ ਦੀ ਹੈਲਪ ਕਰਕੇ ਤੇ ਉਹਨੂੰ ਮੱਝਾਂ ਦਵਾ ਸਕੀਏ ਤੇ ਮੱਝਾਂ ਦੇ ਨਾਲ ਉਹਦਾ ਹੋਰ ਘਰ ਦਾ ਗੁਜ਼ਾਰਾ ਹੋ ਸਕੇ। ਤੇ ਸਾਰੇ ਮੇਰੇ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਤੇ ਚੜ੍ਹਦੀ ਕਲਾ ਵਿੱਚ ਪਰਮਾਤਮਾ ਸਾਰਿਆਂ ਨੂੰ ਰੱਖੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।